ਥੋੜਾ ਜਿਹਾ ਹੌਸਲਾ ਕਰ, ਆਪੇ ਆ ਜਾਊਗੀ।
ਹੌਸਲਾ ਨੀਗਾ ਹੁੰਦਾ, ਠੀਕ ਆ ਨਾ? ਜਿੱਦਣ ਦੇਤੀ ਨਾ ਨਾ ਪੈਲੀ ਦੇ ਸਾਰੇ ਪੈਸੇ ਉਹਨੂੰ ਫੜਾਤੇ, ਫੇਰ ਤੁਹਾਡੀ ਅਕਲ ਟਿਕਾਣੇ ਆਉਣੀ ਆ। ਹੌਸਲਾ ਕਰ ਕਰਕੇ ਤੇ ਅੱਗੇ ਬੈਠੇ ਜੇ ਨਾ, ਜਿਹੜੀ ਪੈਲੀ ਹੈਗੀ ਮਾੜੀ ਮੋਟੀ ਉਹ ਵੀ ਜਾਂਦੀ ਰਹਿਣੀ ਜੇ, ਤੁਹਾਨੂੰ ਦੱਸਦਾ ਮੈਂ।
ਮੇਰੀ ਗੱਲ ਸੁਣ ਲਾ, ਜੇ ਇਹ ਕੰਮ ਕਰੂਗੀ ਨਾ ਤੇ ਮੁੜ ਕੇ ਸਾਰੀ ਉਮਰ।
ਅੱਛਾ, ਏਦਾਂ ਕਰ, ਮੈਨੂੰ ਫੋਨ ਲਾ ਕੇ ਦੇ ਹਾਂ, ਤੇਰੀ ਦੀਦੀ ਨੂੰ ਬੜੇ ਦਿਨ ਹੋਇਆ ਫੋਨ ਕੀਤੇ ਨੂੰ।
ਹਾਂਜੀ। ਕੋਈ ਨੀ ਤਾਈ ਜੀ, ਲਾਗੇ ਨੀਗਾ ਹੈਗਾ, ਮੈਂ ਕੱਟ ਕੇ ਅੰਦਰ ਜਾਨੀ ਆ ਨਾ ਤਾਂ ਤੁਹਾਨੂੰ ਲਾ ਦਿੰਨੀ ਆ ਫੋਨ।
ਹਾਂ। ਆਹੋ, ਮੈਂ ਕਿਹਾ ਚੱਲ ਫੋਨ ਕਰਕੇ ਤੇ ਕੋਈ ਗੱਲਬਾਤ ਪੁੱਛਾਂ ਰਾਜੀ ਬਾਜੀ ਨਾਲੇ।
ਆਹ ਤਾਂ ਉਹਨਾਂ ਦਾ ਵੀ ਕਿੰਨੇ ਦਿਨ ਹੋ ਗਏ ਫੋਨ ਆਇਆ ਹੀ ਨੀਗਾ।
ਤੇ ਆਇਆ ਹੀ ਨਹੀਂਗਾ, ਤਾਂ ਹੀ ਮੈਂ ਕਹਿਣ ਡਈ ਵੀ ਅਸੀਂ ਆਪ ਹੀ ਕਰ ਲੈਂਦੇ, ਉਹਨਾਂ ਵੀ ਨੀ ਕੀਤਾ।
ਕੋਈ ਨੀ, ਮੈਂ ਹੁਣੇ ਤੁਹਾਨੂੰ ਲਾ ਦਿੰਨੀ ਆ ਤੇ ਤੁਸੀਂ ਕਰ ਲਓ ਗੱਲਬਾਤ।
ਪਿੰਨੇ ਕੁਛ ਨਾ ਕੁਛ ਕਹਿਣਾ ਹੀ ਆ, ਕੀ ਕਰਨ ਨੂੰ ਫੋਨ ਚੁੱਕਣਾ ਇਹਦਾ। ਕੋਈ ਨਹੀਂ, ਮੈਂ ਵੀ ਲਾਈ ਜਾਣਾ। ਹੈਲੋ, ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ ਹਾਂਜੀ, ਹਾਂ ਵਧੀਆ ਵਧੀਆ, ਤੁਸੀਂ ਆਪਣਾ ਸੁਣਾਓ? ਮੈਨੂੰ ਤੇ।